2024 ਦੇ ਵਿੱਚ ਚੌਂਕੀਦਾਰ ਤੇ ਸੇਵਾਦਾਰ ਦੀ ਜਿਹੜੀ ਭਰਤੀ ਆਈ ਸੀ, ਉਹਨੂੰ ਵਾਪਸ ਲੈ ਲਿਆ ਗਿਆ ਸੀ। ਦੁਬਾਰਾ ਫਿਰ ਤੋਂ ਇਹਨਾਂ ਨੇ ਓਪਨ ਕੀਤੀ ਹੈ, ਨੋਟੀਫਿਕੇਸ਼ਨ ਆਇਆ, 17 ਤਰੀਕ ਨੂੰ ਨੋਟੀਫਿਕੇਸ਼ਨ ਆਇਆ। ਕਹਿੰਦੇ 21 ਤਰੀਕ ਤੋਂ ਤੁਸੀਂ ਅਪਲਾਈ ਕਰ ਸਕਦੇ ਹੋਗੇ ਤੇ 15 ਤਰੀਕ ਹੈ ਜਿਹੜੀ ਦਸੰਬਰ ਦੀ, ਉਹ ਲਾਸਟ ਰਹੇਗੀ। 331 ਪੋਸਟਾਂ ਨੇ ਜਿਹੜੀਆਂ ਚੌਂਕੀਦਾਰ, ਸੇਵਾਦਾਰ, ਸਵੀਪਰ ਕਮ ਚੌਂਕੀਦਾਰ, ਮੱਛੀ ਮਾਲਕ, ਬੇਟਮੈਨ, ਲੈਬੋਰਟਰੀ ਅਟੈਂਡੈਂਟ ਤੱਕ ਦੀਆਂ ਆਈਆਂ ਹੋਈਆਂ ਨੇਗੀਆਂ, ਠੀਕ ਹੈ। ਕਿਹੜੇ ਕਿਹੜੇ ਡਿਪਾਰਟਮੈਂਟ ਚ ਆਈਆਂ, ਕਿਹੜੇ ਕਿਹੜੇ ਵਿਭਾਗ 'ਚ, ਕਿਹੜੇ ਕਿਹੜੇ ਜ਼ਿਲ੍ਹੇ 'ਚ ਵੱਖੋ ਵੱਖਰੀਆਂ ਆਈਆਂ ਨੇਗੀਆਂ, ਇਹਦੀ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਦੇਵਾਂਗੇ, ਇੱਕ ਵੀਡੀਓ 'ਚ ਪੋਸੀਬਲ ਨਹੀਂ ਹੈ। 10ਵੀਂ ਦੀ ਇਹਨਾਂ ਨੇ ਡਿਮਾਂਡ ਕੀਤੀ, ਉਹ ਮੈਂ ਤੁਹਾਨੂੰ ਦੱਸ ਦਿੰਨਾਗਾ, ਠੀਕ ਹੈ। 10ਵੀਂ ਤੱਕ ਇਹਨਾਂ ਨੇ ਮੰਗਿਆ, 10ਵੀਂ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਤੇ ਬਾਕੀ ਜਿਨ੍ਹਾਂ ਨੇ ਪਹਿਲਾਂ ਅਪਲਾਈ ਕੀਤਾ ਸੀ, ਉਹਨਾਂ ਦਾ ਕੀ ਬਣੂਗਾ, ਫੀਸ ਦੁਬਾਰਾ ਭਰਨੀ ਹੈ ਜਾਂ ਕਿੱਦਾਂ ਦੁਬਾਰਾ ਅਪਲਾਈ ਹੋਊਗਾ, ਸਾਰੀ ਜਾਣਕਾਰੀ ਹੈ ਜਿਹੜੀ ਉਹ ਸ਼ਾਮ ਤੱਕ YouTube channel DD academy Punjab ਤੇ ਪਾ ਦੇਵਾਂਗੇ। ਪੂਰੀ ਕੰਪਲੀਟ ਵੀਡੀਓ, ਕੱਲੀ ਕੱਲੀ ਚੀਜ਼ ਦੱਸਦੀ ਹੋਈ ਪੂਰੀ ਵੀਡੀਓ ਪਾ ਦੇਵਾਂਗੇ। ਉੱਥੇ ਤੱਕ ਤੁਸੀਂ ਇਹਨੂੰ ਜਾ ਕੇ ਦੇਖ ਲਿਓ। ਸ਼ਾਮ ਤੱਕ ਉਹ ਵੀਡੀਓ YouTube ਤੇ ਆ ਜਾਏਗੀ, ਜਿਹਦੇ ਵਿੱਚ ਅਸੀਂ ਸੇਵਾਦਾਰ, ਚੌਂਕੀਦਾਰ ਦਾ ਸਾਰਾ ਹੀਲਾ ਕਰਕੇ ਦੇਵਾਂਗੇ।